ਸਾਨੂੰ ਕੋਈ ਸਪਰੇਆਂ ਬਾਰੇ ਨੌਲੇਜ ਦਿੱਤੀ ਜਾਵੇ, ਕੋਈ ਚੰਗੀਆਂ ਸਪਰੇਆਂ ਦਿੱਤੀਆਂ ਜਾਣ ਤਾਂ ਕਿ ਅਸੀਂ ਆਪਦੇ ਫਸਲ ਨੂੰ ਬਚਾ ਸਕੀਏ।
ਇਹ ਕਿਵੇਂ ਪਿਆ ਜਿਹੜਾ ਜਿਹੜਾ ਕਿਹਾ ਜਾ ਰਿਹਾ ਕਿ ਚਿੱਟਾ ਮੱਛਰ ਕਦੋਂ ਤੋਂ ਆਇਆ ਹੈ, ਕਿੰਨਾ ਸਮਾਂ ਹੋ ਗਿਆ?
ਇਹ ਜੀ ਜ਼ਿਆਦੇ ਖੁਸ਼ਕੀ ਦੇ ਕਰਕੇ ਚਿੱਟਾ ਮੱਛਰ ਹੈ ਜਿਹੜਾ ਇਹ ਆਇਆ। ਮੇਰੇ ਕੋਲ 10 ਕਿੱਲੇ ਨਰਮਾ ਹੈ ਜੀ, 5 ਤੋਂ 7,000 ਰੁਪਈਆ ਮੈਂ ਖਰਚਾ ਕਰ ਚੁੱਕਾ, ਕਿਉਂਕਿ 2-3 ਹਜ਼ਾਰ ਰੁਪਈਆ ਤਾਂ ਬੀਜ ਦਾ ਹੀ ਹੈ, ਬਾਕੀ ਗੁਡਾਈ ਰੇਹ ਸਾਰਾ ਕੁਝ ਹੋ ਚੁੱਕਾ। ਇਹਦੀ ਨਰਮੇ ਦੀ ਗਰੋਥ ਰੁਕ ਜਾਂਦੀ ਹੈ ਅਤੇ ਦੂਸਰਾ ਇਹਦੇ 'ਤੇ ਕਾਲਾਪਣ ਆ ਜਾਂਦਾ, ਬੂਟਾ ਮਰ ਜਾਂਦਾ ਹੌਲੀ ਹੌਲੀ।
ਵਾਰ-ਵਾਰ ਨਰਮੇ ਦੀ ਜਿਹੜੀ ਫਸਲ ਹੈ ਉਹ 'ਤੇ ਕਦੇ ਤਾਂ ਗੁਲਾਬੀ ਸੁੰਡੀ ਦਾ ਹਮਲਾ ਹੋ ਜਾਂਦਾ ਹੈ, ਕਦੇ ਹਰੇ ਤੇਲੇ ਦਾ ਹਮਲਾ ਹੋ ਜਾਂਦਾ ਹੈ, ਕਦੇ ਚਿੱਟੇ ਤੇਲੇ ਦਾ ਹਮਲਾ ਹੋ ਜਾਂਦਾ ਹੈ। ਇਹ ਵਾਰ-ਵਾਰ ਸਾਡੀਆਂ ਫਸਲਾਂ 'ਤੇ ਜਿਹੜੀਆਂ ਨਰਮੇ ਦੀਆਂ ਪਕਾ ਦੀਆਂ, ਉਹਨਾਂ 'ਤੇ ਵਾਰ-ਵਾਰ ਇਹ ਹਮਲੇ ਹੋ ਰਹੇ ਹੈ। ਉਹ 'ਤੇ ਹੁਣੀ ਚਿੱਟੇ ਮੱਛਰ ਦਾ ਹਮਲਾ ਹੋ ਗਿਆ, ਜਿਹੜੀ ਗੁਲਾਬੀ ਸੁੰਡੀ ਆ ਉਹ ਕਿਤੇ ਕਿਤੇ ਦਿਖਾਈ ਦੇ ਰਹੀ ਹੈ, ਉਹਦਾ ਵੀ ਵਧਾਰਾ ਹੋਊਗਾ ਜੇ ਨਿਆਂ ਸਰਕਾਰ ਨੇ ਗੌਰ ਕਰੀ। ਫਿਰ ਸਾਨੂੰ ਵਾਰੀ-ਵਾਰੀ ਧਰਨੇ ਮੁਜ਼ਾਹਰੇ ਕਰਨੇ ਪੈਂਦੇ ਆ। ਅਸੀਂ ਸਰਕਾਰਾਂ ਨੂੰ ਕਹਿੰਦੇ ਆ ਵੀ ਹੁਣੀ ਧਿਆਨ ਦਿਓ ਫਸਲਾਂ ਮਨੀ।
ਚਿੱਟਾ ਸੋਨਾ ਉਗਾਉਣ ਵਾਲੀ ਥਾਂ ਮਾਲਵਾ ਬੈਲਟ, ਜਿਸ ਦੀ ਅੱਜ ਹਾਲਤ ਤਰਸਯੋਗ ਹੈ। ਮਾਲਵਾ ਬੈਲਟ 'ਚ ਕਿਸਾਨ ਨਰਮਾ ਉਗਾਉਂਦੇ ਨੇ, ਪਰ ਆਏ ਸਾਲ ਹੀ ਕਿਸਾਨਾਂ ਦੇ ਨਰਮੇ ਤੇ ਚਿੱਟੇ ਮੱਛਰ ਜਾਂ ਫਿਰ ਗੁਲਾਬੀ ਸੁੰਡੀ ਦਾ ਹਮਲਾ ਹੁੰਦਾ ਹੈ ਤੇ ਇਸ ਵਾਰ ਵੀ ਕਿਸਾਨ ਚਿੱਟੇ ਮੱਛਰ ਦੀ ਮਾਰ ਤੋਂ ਪਰੇਸ਼ਾਨ ਨੇ। ਮੁਕਤਸਰ 'ਚ ਚਿੱਟੇ ਮੱਛਰ ਨਾਲ ਨਰਮੇ ਦੀ ਫਸਲ ਕਾਲੀ ਪੈ ਚੁੱਕੀ ਹੈ।
ਸਾਨੂੰ ਕੋਈ ਸਪਰੇਆਂ ਬਾਰੇ ਨੌਲੇਜ ਦਿੱਤੀ ਜਾਵੇ, ਕੋਈ ਚੰਗੀਆਂ ਸਪਰੇਆਂ ਦਿੱਤੀਆਂ ਜਾਣ ਤਾਂ ਕਿ ਅਸੀਂ ਆਪਦੇ ਫਸਲ ਨੂੰ ਬਚਾ ਸਕੀਏ।
ਇਹ ਕਿਵੇਂ ਪਿਆ ਜਿਹੜਾ ਜਿਹੜਾ ਕਿਹਾ ਜਾ ਰਿਹਾ ਕਿ ਚਿੱਟਾ ਮੱਛਰ ਕਦੋਂ ਤੋਂ ਆਇਆ ਹੈ, ਕਿੰਨਾ ਸਮਾਂ ਹੋ ਗਿਆ?
ਇਹ ਜੀ ਜ਼ਿਆਦੇ ਖੁਸ਼ਕੀ ਦੇ ਕਰਕੇ ਚਿੱਟਾ ਮੱਛਰ ਹੈ ਜਿਹੜਾ ਇਹ ਆਇਆ ਅਤੇ ਬਸ ਆਹ ਹੁਣੀ ਥੋੜ੍ਹੇ ਦਿਨਾਂ ਦੀ ਤਾਂ ਹੈ ਇਹ ਖੇਡ।
ਕਿੰਨੇ ਕਿੱਲੇ ਜ਼ਮੀਨ ਬੀਜੀ ਹੈ, ਕਿੰਨਾ ਖਰਚਾ ਆਇਆ ਤੇ ਕੀ ਪ੍ਰਭਾਵਿਤ ਕੀ ਕੀ ਹੋਇਆ, ਕਿਵੇਂ ਹੁੰਦਾ?
ਮੇਰੇ ਕੋਲ 10 ਕਿੱਲੇ ਨਰਮਾ ਹੈ ਜੀ ਅਤੇ 5 ਤੋਂ 7,000 ਰੁਪਈਆ ਮੈਂ ਖਰਚਾ ਕਰ ਚੁੱਕਾ, ਕਿਉਂਕਿ 2-3 ਹਜ਼ਾਰ ਰੁਪਈਆ ਤਾਂ ਬੀਜ ਦਾ ਹੀ ਹੈ, ਬਾਕੀ ਗੁਡਾਈ ਰੇਹ ਸਾਰਾ ਕੁਝ ਹੋ ਚੁੱਕਾ।
ਚਿੱਟੇ ਮੱਛਰ ਦਾ ਨੁਕਸਾਨ ਕੀ ਹੁੰਦਾ ਜਿਹੜਾ ਨਰਮੇ ਨੂੰ ਗੱਲ ਕੀਤੀ ਹੈ, ਦੱਸਿਆ ਜੀ।
ਨੁਕਸਾਨ ਇਹ ਹੈ ਜੀ ਵੀ ਇਹਦੀ ਨਰਮੇ ਦੀ ਗਰੋਥ ਰੁਕ ਜਾਂਦੀ ਹੈ ਅਤੇ ਦੂਸਰਾ ਇਹਦੇ 'ਤੇ ਕਾਲਾਪਣ ਆ ਜਾਂਦਾ, ਬੂਟਾ ਮਰ ਜਾਂਦਾ ਹੌਲੀ ਹੌਲੀ।
ਮੁਕਤਸਰ ਦੇ ਨਾਲ ਪੰਜਾਬ ਦੇ ਕਈ ਹੋਰ ਜ਼ਿਲ੍ਹੇ ਤੇ ਮਾਨਸਾ 'ਚ ਵੀ ਨਰਮੇ ਦੀ ਫਸਲ ਤੇ ਚਿੱਟੇ ਮੱਛਰ ਦਾ ਹਮਲਾ ਲਗਾਤਾਰ ਜਾਰੀ ਹੈ। ਕਿਸਾਨ ਦੁਖੀ ਨੇ ਕਿ ਪ੍ਰਸ਼ਾਸਨ ਤੇ ਖੇਤੀਬਾੜੀ ਵਿਭਾਗ ਇਸ ਵੱਲ ਧਿਆਨ ਨਹੀਂ ਦੇ ਰਹੇ। ਚੰਗੇ ਕੀਟਨਾਸ਼ਕਾਂ ਦੀ ਸਲਾਹ ਖੇਤੀਬਾੜੀ ਵਿਭਾਗ ਤੋਂ ਕਿਸਾਨ ਮੰਗ ਰਹੇ ਨੇ।
ਵਾਰ-ਵਾਰ ਨਰਮੇ ਦੀ ਜਿਹੜੀ ਫਸਲ ਹੈ ਉਹ 'ਤੇ ਕਦੇ ਤਾਂ ਗੁਲਾਬੀ ਸੁੰਡੀ ਦਾ ਹਮਲਾ ਹੋ ਜਾਂਦਾ ਹੈ, ਕਦੇ ਹਰੇ ਤੇਲੇ ਦਾ ਹਮਲਾ ਹੋ ਜਾਂਦਾ ਹੈ, ਕਦੇ ਚਿੱਟੇ ਤੇਲੇ ਦਾ ਹਮਲਾ ਹੋ ਜਾਂਦਾ ਹੈ। ਇਹ ਵਾਰ-ਵਾਰ ਸਾਡੀਆਂ ਫਸਲਾਂ 'ਤੇ ਜਿਹੜੀਆਂ ਨਰਮੇ ਦੀਆਂ ਪਕਾ ਦੀਆਂ, ਉਹਨਾਂ 'ਤੇ ਵਾਰ-ਵਾਰ ਇਹ ਹਮਲੇ ਹੋ ਰਹੇ ਹੈ। ਕੀਟਨਾਸ਼ਕ ਦੇ ਜਿਹੜੀ ਮਾੜੀ ਹੈ ਉਹ ਨਹੀਂ ਚੰਗੀ ਆ ਰਹੀ, ਤਾਂ ਕਰਕੇ ਇਹ ਜਿਹੜੇ ਹਮਲੇ ਆ ਉਹ ਹੋ ਰਹੇ ਆ। ਸਰਕਾਰਾਂ ਇੱਧਰਲੇ ਪਾਸੇ ਧਿਆਨ ਨਹੀਂ ਦੇ ਰਹੀਆਂ। ਅਸੀਂ ਹੁਣ ਸਰਕਾਰਾਂ ਨੂੰ ਕਹਿ ਰਹੇ ਹਾਂ ਵੀ ਜਿਹੜਾ ਨਰਮਾ ਹੈ ਉਹ ਵਧੀਆ ਹੋ ਰਿਹਾ, ਉਹ 'ਤੇ ਹੁਣੀ ਚਿੱਟੇ ਮੱਛਰ ਦਾ ਹਮਲਾ ਹੋ ਗਿਆ। ਜਿਹੜੀ ਗੁਲਾਬੀ ਸੁੰਡੀ ਆ, ਉਹ ਕਿਤੇ ਕਿਤੇ ਦਿਖਾਈ ਦੇ ਰਹੀ ਹੈ, ਉਹਦਾ ਵੀ ਵਧਾਰਾ ਹੋਊਗਾ ਜੇ ਨਿਆਂ ਸਰਕਾਰ ਨੇ ਗੌਰ ਕਰੀ। ਫਿਰ ਸਾਨੂੰ ਵਾਰੀ-ਵਾਰੀ ਧਰਨੇ ਮੁਜ਼ਾਹਰੇ ਕਰਨੇ ਪੈਂਦੇ ਆ। ਅਸੀਂ ਸਰਕਾਰਾਂ ਨੂੰ ਕਹਿੰਦੇ ਹਾਂ ਵੀ ਹੁਣੀ ਧਿਆਨ ਦਿਓ ਫਸਲਾਂ ਮਨੀ।
ਤੇ ਆ ਪੱਤਿਆਂ ਦਾ ਦੇਖ ਲਓ ਜੀ, ਇਸ ਵਕਤ ਹੁਣੀ ਠੂਠੀ ਬਣੀ ਜਾਂਦੀ ਹੈ ਹਰੇ ਮੱਛਰ ਨਾਲ। ਇਹ ਬਾਅਦ ਵਿੱਚ ਜਦੋਂ ਅੱਜ ਪੱਤੇ ਇਕੱਠੇ ਹੋਈ ਜਾਂਦੇ ਆ, ਬਾਅਦ ਵਿੱਚ ਬੂਟਾ ਗਰੋਥ ਕਿਵੇਂ ਪੂਰੀ ਕਰੂਗਾ?
ਅੱਛਾ ਬਾਈ ਜੀ, ਕੀ ਮੰਗ ਕਰਦੇ ਹੋ ਸਰਕਾਰਾਂ ਤੋਂ?
ਸਰਕਾਰ ਤੋਂ ਇਹੀ ਮੰਗ ਹੈ ਜੀ, ਚੰਗੀਆਂ ਦਵਾਈਆਂ ਦੇਣ ਸਾਨੂੰ ਜੀ ਅਤੇ ਵਧੀਆ ਖੇਤੀ ਹੁੰਦੀ ਹੈ ਨਰਮੇ ਦੀ ਜੀ। ਅਤੇ ਹੁਣ ਸਾਨੂੰ ਝੋਨੇ ਦੀ ਮਜਬੂਰੀ ਹੈ ਜੀ, ਕੋਈ ਸ਼ੌਂਕ ਨਹੀਂ ਸਾਨੂੰ ਝੋਨਾ ਲਾਉਣ ਦਾ।
ਉੱਥੇ ਖੇਤੀਬਾੜੀ ਵਿਭਾਗ ਦੇ ਅਫਸਰ ਵੀ ਕਿਸਾਨਾਂ ਨੂੰ ਸੁਝਾਅ ਦੇ ਰਹੇ ਨੇ ਕਿ ਚਿੱਟੇ ਮੱਛਰ ਦੇ ਨਿਪਟਾਰੇ ਲਈ ਕਿਹੜੇ ਰਸਾਇਣ ਵਰਤੇ ਜਾਣ, ਤਾਂ ਜੋ ਨਰਮੇ ਦੀ ਫਸਲ ਨੂੰ ਬਚਾਇਆ ਜਾ ਸਕੇ।
ਡਰਾਈ ਸਪੈਲ ਚੱਲਣ ਕਰਕੇ ਵਾਈਟ ਫਲਾਈ ਦਾ ਥੋੜ੍ਹਾ ਅਟੈਕ ਉਸ ਜੁਲਾਈ ਮਹੀਨੇ ਦੇ ਵਿੱਚ ਵੱਧ ਗਿਆ ਹੈਗਾ ਥੋੜ੍ਹਾ ਜਿਹਾ। ਇਹਦੇ ਵਿੱਚ ਕਿਸਾਨਾਂ ਨੂੰ ਖਿਆਲ ਰੱਖਣ ਦੀ ਲੋੜ ਹੈ। ਸਪਰੇਅ ਜਿਹੜੀ ਸਿਫਾਰਸ਼ ਕੀਤੀ ਸਪਰੇਆਂ ਕਰਨ, ਨਿੰਮ ਵਾਲੀਆਂ ਸਪਰੇਆਂ ਕਰ ਹੀ ਰਹੇ ਫਾਰਮਰ, ਉਹਨਾਂ ਨੂੰ ਅਸੀਂ ਸਾਡਾ ਡਿਪਾਰਟਮੈਂਟ ਕਹਿ ਰਿਹਾ ਨੀਮ ਬੇਸਡ ਜਿਹੜੀਆਂ ਸਪਰੇਆਂ ਪਹਿਲਾਂ ਕੀਤੀਆਂ, ਜਿਨ੍ਹਾਂ ਨੇ ਨਹੀਂ ਕੀਤੀਆਂ ਉਹ ਵੀ ਸ਼ੁਰੂ ਕਰ ਲੈਣ। ਅਤੇ ਇਸ ਤੋਂ ਇਲਾਵਾ ਕੈਮੀਕਲ ਸਪਰੇਅ ਵੀ ਜਿੱਥੇ ਜ਼ਿਆਦਾ ਅਟੈਕ ਹੈਗਾ, ETL ਤੋਂ ਵੱਧ ਹੈਗੇ, ਉੱਥੇ ਕੈਮੀਕਲ ਸਪਰੇਅ ਜਿਹੜੀ PAU ਦੀਆਂ ਸਿਫਾਰਸ਼ਾਂ ਹੈਗੀਆਂ, ਕਲਾਸਟੋ ਹੈ, ਜਿਵੇਂ ਸਫੀਨਾ ਹੈ, ਇਸ ਤਰ੍ਹਾਂ ਦੀਆਂ ਜਿਹੜੀਆਂ ਪੈਸਟੀਸਾਈਡ ਹੈਗੀਆਂ ਉਹ ਸਿਫਾਰਸ਼ ਕੀਤੀਆਂ ਜਾਂਦੀਆਂ।
ਸਾਲ ਦਰ ਸਾਲ ਚਿੱਟਾ ਮੱਛਰ ਤੇ ਗੁਲਾਬੀ ਸੁੰਡੀ ਨਰਮੇ ਦੀ ਫਸਲ ਨੂੰ ਬਰਬਾਦ ਕਰਦੇ ਨੇ ਤੇ ਕਿਸਾਨਾਂ ਦਾ ਇਹੀ ਰੋਸ ਹੈ ਕਿ ਉਹਨਾਂ ਦੀਆਂ ਮੁਸ਼ਕਲਾਂ ਵੱਲ ਖੇਤੀਬਾੜੀ ਵਿਭਾਗ ਧਿਆਨ ਨਹੀਂ ਦੇ ਰਿਹਾ। ਬਿਊਰੋ ਰਿਪੋਰਟ, Rozana Spokesman TV.